ਮਿੱਤਰਾ, ਭਗਵੰਤ ਮਾਨ ਨੂੰ ਇੱਕ ਸੁਨੇਹਾ ਹੈ, ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ? ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ। ਐਕਸਾਈਜ਼ ਮੰਤਰੀ ਨੂੰ ਬੇਨਤੀ ਹੈ, ਹਰਪਾਲ ਚੀਮੇ ਨੂੰ ਠੇਕੇ ਖੁਲਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ। ਔਰ ਮੈਂ ਹੈਰਾਨ ਹੋ ਗਿਆ, ਅੰਦਰ ਤਾਂ ਮੈਨੂੰ ਦਿੱਤਾ ਸੀ, 6 ਮਹੀਨਾ ਚੀਕਾਂ ਹੀ ਮਾਰੀ ਗਿਆ, ਮਜੀਠੀਆ ਐ ਮਜੀਠੀਆ ਓ। ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ ਕਿਤੇ, ਮਜੀਠੀਆ ਹੀ ਚੇਤੇ ਆਈ ਗਿਆ। ਤੇ ਪੁੱਤਾ ਸਰਾਣੇ ਦੋ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ, ਇੱਕ ਗਿੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ, ਤੇ ਇੱਕ ਮੌਜ ਨਾਲ ਸਿਰ ਥੱਲੂਆ। ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ। ਜਦੋਂ ਤੂੰ ਗਾਰਲਿਕ ਬ੍ਰੈਡ ਕਹਿਤੀ, ਅੱਧਾ ਜੇਲ੍ਹ ਬ੍ਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ। ਭਾਵੇਂ ਮੈਂ ਨਹੀਂ ਖਾਂਦਾ ਸੀ, ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ। ਇਸ ਲਈ ਨਾ ਇਹਨਾਂ ਨੂੰ ਕਹੋ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ। ਮੈਂ ਅੱਜ ਵੀ ਤੁਹਾਨੂੰ ਕਹਿਣਾ ਭਗਵੰਤ ਮਾਨ ਨੂੰ, ਮਿੱਤਰਾ, ਭਗਵੰਤ ਮਾਨ ਨੂੰ ਇੱਕ ਸੁਨੇਹਾ ਹੈ, ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ? ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ। ਐਕਸਾਈਜ਼ ਮੰਤਰੀ ਨੂੰ ਬੇਨਤੀ ਹੈ, ਹਰਪਾਲ ਚੀਮੇ ਨੂੰ ਠੇਕੇ ਖੁਲਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ। ਔਰ ਮੈਂ ਹੈਰਾਨ ਹੋ ਗਿਆ, ਅੰਦਰ ਤਾਂ ਮੈਨੂੰ ਦਿੱਤਾ ਸੀ, 6 ਮਹੀਨਾ ਚੀਕਾਂ ਹੀ ਮਾਰੀ ਗਿਆ, ਮਜੀਠੀਆ ਐ ਮਜੀਠੀਆ ਓ। ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ ਕਿਤੇ, ਮਜੀਠੀਆ ਹੀ ਚੇਤੇ ਆਈ ਗਿਆ। ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ। ਕਹਿੰਦਾ ਮਜੀਠੀਆ ਸਰਾਣਾ ਮੰਗਦਾ, ਪਿਓ ਦੇ ਪੁੱਤਾ ਸਰਾਣੇ ਦੋ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ, ਇੱਕ ਗਿੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ, ਤੇ ਇੱਕ ਮੌਜ ਨਾਲ ਸਿਰ ਥੱਲੇ ਦਿੱਤਾ ਸੀ ਜਿਹਦੇ ਮੈਂ ਆਪਦੀ ਘਰ ਦੀ ਦਾ ਨਾਂ ਲਿਖਿਆ। ਇਸ ਲਈ ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ? ਕਹਿੰਦਾ ਗਾਰਲਿਕ ਬ੍ਰੈਡ ਮੰਗਦਾ ਸੀ। ਉਹ ਗੁਰੂਆ, ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ। ਜਦੋਂ ਤੂੰ ਗਾਰਲਿਕ ਬ੍ਰੈਡ ਕਹਿਤੀ, ਅੱਧਾ ਜੇਲ੍ਹ ਬ੍ਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ। ਭਾਵੇਂ ਮੈਂ ਨਹੀਂ ਖਾਂਦਾ ਸੀ, ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ। ਇਸ ਲਈ ਨਾ ਇਹਨਾਂ ਨੂੰ ਕਹੋ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ। 6 ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ, ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਮਜੀਠੀਆ ਐ, ਮਜੀਠੀਆ ਓ, ਮਜੀਠੀਆ ਐ। ਮੈਂ ਕਿਹਾ ਜਿੱਦਣ ਮਜੀਠੀਆ ਆ ਗਏ ਤੇ ਤਾਂ ਧੜਕੂ ਵੱਜ ਜਾਣਾ। ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ, ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਤੁਹਾਨੂੰ ਵੜਨ ਦਿੱਤਾ ਅੰਦਰ?